ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ। ਇਹ ਤੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਆ। ਇੱਕ ਪਾਸੇ ਮਾਲਾ ਕਲਾਂ ਪਿੰਡ ਆ ਜਾਂਦਾ ਮਿੱਤਰੋ, ਤੇ ਉਹ ਪਿੰਡ ਆ ਜਾਂਦਾ ਵਾ ਮੋਗੇ ਜ਼ਿਲ੍ਹੇ ਦਾ, ਤੇ ਇੱਕ ਪਾਸੇ ਆ ਜਾਂਦਾ ਵਾ ਗਿੱਲ ਪਿੰਡ, ਤੇ ਉਹ ਆ ਜਾਂਦਾ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਜਿਹੜੇ ਮਿੱਤਰੋ ਤਿੰਨ ਪਿੰਡ ਮਿਲਦੇ ਆ, ਤਿੰਨਾਂ ਨੂੰ ਆਖਰੀ ਆਖਰੀ ਪਿੰਡਾਂ ਦੀ ਹੱਦ ਪੈਂਦੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਜਦੋਂ ਤੁਸੀਂ ਧੂੜਕੋਟ ਤੋਂ ਮੰਡ ਵਾਲੇ ਪਾਸੇ ਨੂੰ ਜਾਓਗੇ ਤਾਂ ਮਿੱਤਰੋ ਤੁਸੀਂ ਧੂੜਕੋਟ ਲੰਘ ਕੇ ਸਾਰਾ ਤੇ ਅੱਗੇ ਇੱਕ ਫੈਕਟਰੀ ਆਉਂਦੀ ਆ ਲੌਕਟੈਲ ਵਾਲੀ, ਉਹ ਵੀ ਲੰਘਣੀ ਆ। ਉਹ ਲੰਘ ਕੇ ਉਹਦੀ ਉਲਟ ਸਾਈਡ ਜੀਸੀਬੀ ਦੀ ਫੋਟੋ ਬਣੀ ਹੋਈ ਆ, ਜਿਹੜੀ ਆਪਣੀਆਂ ਮੋਟਰਾਂ ਦੇ ਉੱਤੇ ਕੋਠੀਆਂ ਬਣੀਆਂ ਹੁੰਦੀਆਂ, ਤੇ ਉਹ ਫੋਟੋ ਦੇ ਨਾਲ ਦੀ ਜਿਹੜੀ ਪਈ ਆਉਂਦੀ ਆ ਬਾਈ ਹੁਣਿਆਂ ਦੇ ਘਰ ਦੇ ਵਿੱਚ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਛੋਟੇ ਸਿੰਗ ਦੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਭਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਹਫ਼ਤੇ ਕੁ ਦੀ ਕੱਚੀ ਹੈ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ?
ਹਾਂ ਕਰ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਕੱਚੇ ਨਾਂ ਤੇ ਸੇਮੂ ਦਾ ਨਾਮ ਪੁੱਛ ਕੇ ਜਿਹੜਾ ਮਰਜ਼ੀ ਆਏ।
ਸੇਮੂ ਦਾ ਨਾਮ ਪੁੱਛ ਕੇ ਜਿਹੜਾ ਮਰਜ਼ੀ ਆ ਜੇ। ਠੀਕ ਆ ਬਾਈ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ।
ਕਰਕੇ
ਠੀਕ ਆ। ਆਜਾ ਬਾਈ, ਜਿਹੜੀ ਝੋਟੀ ਵੇਚਣੀ ਆਪਾਂ ਕਿੰਨਵਾਂ ਸੂਆ ਸੂੰਦੀ ਏ?
ਇਹ ਦੂਜੇ ਸੂਏ।
ਦੂਜੇ ਸੂਏ। ਕਿੰਨੇ ਦਿਨ ਲੈ ਜੂਗੀ ਹਜੇ ਬਾਈ?
ਹਫਤਾ ਲੈ ਜੀ।
ਹਫਤਾ ਲੈ ਜੂਗੀ ਹਜੇ। ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਦੇਤਾ ਸੀ ਇਹਨੇ ਬਾਈ?
ਇਹਨੇ ਬਾਰਾਂ ਲੀਟਰ ਕੱਢਿਆ ਵਾ।
ਬਾਰਾਂ ਲੀਟਰ ਦੁੱਧ ਦਾ, ਛੇ ਛੇ ਲੀਟਰ ਡੰਗ ਦਾ ਚੋਇਆ ਹੋਇਆ ਤੁਸੀਂ।
ਹਾਂਜੀ ਸੋਇਆ।
ਠੀਕ ਆ ਬਾਈ, ਚਵਾਈ ਚੁਈ ਦੀ ਕਿਵੇਂ ਰਹੀ ਆ?
ਚਵਾਈ ਦੀ ਬਹੁਤ ਵਧੀਆ।
ਓਕੇ ਰਹੀ ਜਾਵਾਂ। ਅੱਛਾ, ਜੇ ਕੋਈ ਤੇਰੇ ਵਰਗਾ ਭਰਾ ਘਰੇ ਰੱਖਣ ਵਾਲਾ ਲੈ ਜਾਵੇ, ਕੋਈ ਲਾਂਭੇ ਦੀ ਗੁੰਜਾਇਸ਼?
ਨਹੀਂ ਕੋਈ ਨਹੀਂ।
ਓਕੇ, ਯਾਦ ਕਰੂਗਾ।
ਯਾਰ।
ਠੀਕ ਆ ਬਾਈ, ਰੇਟ ਕੀ ਤੈਅ ਕੀਤਾ ਬਾਈ ਫਿਰ ਇਹਦਾ?
ਰੇਟ ਜੀ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਰੁਪਏ ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਹਾਂਜੀ ਕਰ ਦਾਂਗੇ।
ਠੀਕ ਆ ਬਾਈ, ਠੀਕ ਆ। ਕੱਢੇ ਬਾਹਰੋਂ ਤੋਰੇ ਮਣਾ ਖੋਲਿਆ ਇਹਨੂੰ। ਲੈ ਮਿੱਤਰੋ, ਪਚਾਨਵੇਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਸੂਆ ਦੂਜਾ ਸੂੰਦੀ ਆ, ਸੂਣ ਦੇ ਵਿੱਚ ਹਜੇ ਕਰਮਾਂ ਵਾਲੀ ਦਿਨ ਕੱਢ ਜੂਗੀ, ਤੇ ਜਦੋਂ ਤਿਆਰੀ ਦੇ ਵਿੱਚ ਆਈ ਤਾਂ ਉਦੋਂ ਗੱਲਬਾਤ ਹੋਰ ਟਿਕਾਣੇ ਲਾ ਜਾਣੀ ਹੈ। ਲੇਵੇ ਭਾਂਡੇ ਵੱਲੋਂ ਬਹੁਤ ਮਜ਼ਬੂਤ ਆ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਪੂਰੀ ਚੰਗੀ ਆ ਮਿੱਤਰੋ। ਸਿੰਗ ਗੋਲ ਆ ਜਮਾਂ, ਦੇਖ ਸਕਦੇ ਆ ਤੁਸੀਂ ਮਿੱਤਰੋ। ਲੇਵਾ ਭਾਂਡਾ ਵੀ ਸਾਫ ਸੁਥਰਾ। ਹਜੇ ਮੰਨ ਲਓ ਇਹ ਗੱਲ ਕਹਿ ਸਕਦੇ ਆ ਵੀ ਆਪਾਂ ਹਵਾਨਾ ਘੱਟ ਦਿਖਾਉਂਦੀ ਆ, ਦੁੱਧ ਦਿੰਦੀ ਆ, ਬੰਦ ਲੇਵੇ ਦੇ ਵਿੱਚ ਝੋਟੀ ਆ, ਪਰ ਇੰਨਾ ਵੀ ਨਹੀਂ, ਫਿਰ ਵੀ ਮੰਨ ਲਓ ਜਿੰਨੀ ਕੁ ਤਿਆਰੀ ਹੈਗੀ ਆ ਪੂਰੀ ਚੰਗੀ ਆ ਕਰਮਾਂ ਵਾਲੀ ਦੀ। ਢਾਂਚਾ, ਸਰੀਰ, ਅੰਗ ਆਰ ਸਾਰੇ ਝੋਟੀ ਦੇ ਜਿਹੜੇ ਚੰਗੇ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਬੰਨ੍ਹ ਦਿਓ ਬਾਬਾ ਇੱਥੇ ਬਸ। ਸਿੰਗ ਗੋਲ ਆ ਮਿੱਤਰੋ, ਤੇ ਇੱਕ ਥੋੜਾ ਜਿਹਾ ਸਿੰਗ ਬਾਈ ਉਹਨਾਂ ਨੇ ਲਾਹਤਾ, ਜਾਂ ਤਾਂ ਖੁੱਬਦਾ ਹੋਊਗਾ ਤਾਂ ਕਰਕੇ ਹਨਾ।
ਖੁੱਬਦਾ ਸੀ।
ਹੂੰ ਵੈਸੇ ਸਿੰਗ ਬਹੁਤ ਚੰਗਾ ਹੀ ਕੱਟੀ ਦਾ। ਬਾਕੀ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਆ, ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ, ਮਾਨਤਾਨ ਬਾਕੀ ਆ। ਸਕਰੀਨ ਦੇ ਉੱਤੇ ਨੰਬਰ ਲੱਗਿਆ ਹੋਇਆ, ਜਿਹੜੇ ਭਰਾ ਨੂੰ ਝੋਟੀ ਪਸੰਦ ਆ ਤੁਸੀਂ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ। ਜੋ।